ਸਤਿ ਸ਼੍ਰੀ ਅਕਾਲ ਦੋਸਤੋ, ਰਾਸ਼ਨ ਕਾਰਡ ਨੂੰ ਲੈ ਕੇ ਦੇਖੀਏ ਤਾਂ ਸਾਨੂੰ ਸਭ ਨੂੰ ਪਤਾ ਹੈ, ਹੁਣ ਤਾਂ ਖੈਰ ਰਾਸ਼ਨ ਕਾਰਡ ਬਹੁਤ ਘੱਟ ਲੋਕਾਂ ਕੋਲ ਰਹਿ ਗਿਆ, ਹਰ ਕਿਸੇ ਦਾ ਰਾਸ਼ਨ ਕਾਰਡ ਬਣਦਾ ਵੀ ਹੈ ਨਹੀਂ, ਇਹੋ ਜਿਹੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ। ਪਰ ਰਾਸ਼ਨ ਕਾਰਡ ਦੇ ਨਾਲ ਜੁੜੀਆਂ ਹੋਈਆਂ ਕਈ ਅਹਿਮ ਜਾਣਕਾਰੀਆਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਅੱਠ ਤਰ੍ਹਾਂ ਦਾ ਫਾਇਦਾ ਕਹਿੰਦੇ ਰਾਸ਼ਨ ਕਾਰਡ ਨਾਲ ਮਿਲੂਗਾ, ਬਹੁਤ ਸਾਰੀਆਂ ਮੀਡੀਆ ਰਿਪੋਰਟ ਛਪੀਆਂ ਨੇ, ਤਾਂ ਆਖਰਕਾਰ ਜਾਣ ਵੀ ਲੈਂਦੇ ਹਾਂ ਕੀ ਕੀ ਚੀਜ਼ਾਂ ਨੇ ਜਿਹੜੀਆਂ ਰਾਸ਼ਨ ਕਾਰਡ ਦੇ ਨਾਲ ਮਿਲਣਗੀਆਂ। ਹੈਡਿੰਗ ਵੀ ਇਹਨਾਂ ਨੇ ਇਹੀ ਦਿੱਤਾ ਹੈ ਵੀ ਰਾਸ਼ਨ ਕਾਰਡ ਧਾਰਕਾਂ ਦੇ ਲਈ ਵੀ ਵੱਡੀ ਖੁਸ਼ਖਬਰੀ, ਫ੍ਰੀ ਰਾਸ਼ਨ ਦੇ ਨਾਲ ਮਿਲਣਗੀਆਂ ਇਹ ਅੱਠ ਵੱਡੀਆਂ ਜਿਹੜੀਆਂ ਫੈਸਿਲਿਟੀਆਂ। ਪੰਜਾਬ ਕੇਸਰੀ ਦੀ ਖਬਰ ਹੈ ਤੇ ਉਹਦੇ ਵਿੱਚ ਉਹ ਲਿਖਦੇ ਨੇ, ਕਹਿੰਦੇ ਭਾਰਤ ਸਰਕਾਰ ਦੇ ਵੱਲੋਂ ਆਮ ਜਨਤਾ ਦੇ ਲਈ ਕਈ ਯੋਜਨਾਵਾਂ ਚਲਾਈਆਂ ਜਾਂਦੀਆਂ ਨੇਗੀਆਂ ਤੇ ਉਹਨਾਂ ਯੋਜਨਾਵਾਂ ਨੂੰ ਲੈ ਕੇ ਪ੍ਰਮੁੱਖ ਯੋਜਨਾ ਜਿਹੜੀ ਰਾਸ਼ਨ ਕਾਰਡ ਦੀ ਆ, ਉਹਦੇ 'ਚ ਤਾਂ ਸਭ ਨੂੰ ਪਤਾ ਵੀ ਰਾਸ਼ਨ ਮਿਲਦਾ ਹੈ। ਅੱਜ ਵੀ ਕਈ ਲੋਕ ਅਜਿਹੇ ਨੇ ਜਿਹੜੇ ਚੰਗੇ ਇਲਾਜ ਤੇ ਖਾਦ ਪਦਾਰਥ ਵਿਵਸਥਾ ਦੇ ਵਾਸਤੇ ਅਸਮਰਥ ਨੇਗੇ, ਯਾਨੀ ਕਿ ਚੰਗਾ ਇਲਾਜ ਨਹੀਂ ਮਿਲ ਪਾਉਂਦਾ, ਖਾਣ ਪੀਣ ਨੂੰ ਜਿਹੜਾ ਕਿ ਰਾਸ਼ਨ ਨਹੀਂ ਮਿਲ ਪਾਉਂਦਾ। ਇੰਨੇ ਜ਼ਰੂਰਤ ਲੋਕਾਂ ਨੂੰ ਨੈਸ਼ਨਲ ਫੂਡ ਸਿਕਿਉਰਿਟੀ ਦੇ ਐਕਟ ਦੇ ਤਹਿਤ ਭਾਰਤ ਸਰਕਾਰ ਮੁਫਤ ਰਾਸ਼ਨ ਮੁਹੱਈਆ ਕਰਾਉਂਦੀ ਹੈ ਤੇ ਇਹ ਤੋਂ ਇਲਾਵਾ ਕਈ ਲੋਕਾਂ ਨੂੰ ਬਹੁਤ ਘੱਟ ਕੀਮਤ ਤੇ ਰਾਸ਼ਨ ਹੈ ਜਿਹੜਾ ਮੁਹੱਈਆ ਕਰਾਇਆ ਜਾਂਦਾ ਹੈ। ਰਾਸ਼ਨ ਕਾਰਡ ਕੱਲਾ ਕਹਿੰਦੇ ਕੱਲੇ ਮੁਫਤ ਜਾਂ ਘੱਟ ਕੀਮਤ ਤੇ ਰਾਸ਼ਨ ਪ੍ਰਾਪਤ ਕਰਨ ਦਾ ਮਾਧਿਅਮ ਨਹੀਂ, ਬਲਕਿ ਅਜਿਹੀਆਂ ਕਈ ਸੁਵਿਧਾਵਾਂ ਦਾ ਲਾਭ ਵੀ ਉਠਾਇਆ ਜਾ ਸਕਦਾ ਹੈ ਜਿਹੜੀਆਂ ਰਾਸ਼ਨ ਕਾਰਡ ਦੇ ਨਾਲ ਜੁੜੀਆਂ ਹੋਈਆਂ ਨੇ। ਇਹਨਾਂ ਨੇ ਅੱਠ ਦਾ ਜ਼ਿਕਰ ਕਰਿਆ, ਜਿਹਦੇ ਵਿੱਚ ਇਹਨਾਂ ਨੇ ਇੱਕ ਤਾਂ ਮੁਫਤ ਰਾਸ਼ਨ ਹੀ ਲਿਖਿਆ ਕਿ ਜ਼ਰੂਰਤਮੰਦ ਲੋਕਾਂ ਨੂੰ ਅਲੱਗ-ਅਲੱਗ ਕੈਟਾਗਰੀ ਦੇ ਵਿੱਚ ਖਾਦ ਪਦਾਰਥਾਂ ਨੂੰ ਮੁਫਤ ਵੰਡਿਆ ਜਾਂਦਾ ਹੈ। ਸਸਤੀ ਦਰਾਂ ਦੇ ਉੱਤੇ ਰਾਸ਼ਨ ਹੈ ਕਹਿੰਦੇ ਉਹ ਵੀ ਇਹਦੇ ਤੋਂ ਮਿਲਦਾ ਹੈ। ਤੀਸਰਾ ਇਹਨਾਂ ਨੇ ਲਿਖਿਆ ਕਿ ਸਰਕਾਰੀ ਯੋਜਨਾਵਾਂ ਦੇ ਵਿੱਚ ਜਿਹੜੀ ਭਾਗੀਦਾਰੀ ਆ ਉਹ ਕਿਵੇਂ ਮਿਲਣੀ ਹੈ, ਵੀ ਰਾਸ਼ਨ ਕਾਰਡ ਦੇ ਜ਼ਰੀਏ ਅਲੱਗ-ਅਲੱਗ ਸਰਕਾਰੀ ਯੋਜਨਾਵਾਂ ਦਾ ਲਾਭ ਹੈ ਜਿਹੜਾ ਉਹ ਚੱਕਿਆ ਜਾ ਸਕਦਾ ਹੈ, ਕਿਉਂਕਿ ਕਈ ਜਗ੍ਹਾ ਦੇ ਉੱਤੇ ਰਾਸ਼ਨ ਕਾਰਡ ਵਾਲਿਆਂ ਨੂੰ ਹੀ ਅੱਗੇ ਪਹਿਚਾਣ ਦੇ ਤੌਰ ਤੇ ਰੱਖਿਆ ਜਾਂਦਾ ਹੈ। ਪਹਿਚਾਣ ਪੱਤਰ ਦੇ ਤੌਰ ਦੇ ਉੱਤੇ ਵੀ ਰਾਸ਼ਨ ਕਾਰਡ ਨੂੰ ਕਹਿੰਦੇ ਵਰਤਿਆ ਜਾ ਸਕਦਾ ਹੈਗਾ। ਕਰਜ਼ ਦੀ ਸਬਸਿਡੀ ਦੇ ਉੱਤੇ ਕਈ ਯੋਜਨਾਵਾਂ ਇਹੋ ਜਿਹੀਆਂ ਨੇ ਜਿਹੜੀਆਂ ਰਾਸ਼ਨ ਕਾਰਡ ਧਾਰਕਾਂ ਦੇ ਕਰਜ਼ ਦੀ ਸਬਸਿਡੀ ਮਿਲਦੀ ਹੈ। ਇੰਸ਼ੋਰੈਂਸ ਯੋਜਨਾ ਦੇ ਵਿੱਚ ਵੀ ਕਈ ਸਟੇਟਾਂ ਨੇ ਰਾਸ਼ਨ ਕਾਰਡ ਧਾਰਕਾਂ ਨੂੰ ਸਵਾਸਥ ਬੀਮਾ ਦਾ ਲਾਭ ਹੈ ਜਿਹੜਾ ਉਹ ਮਿਲਦਾ ਹੈ। ਸਮਾਜਿਕ ਕਲਿਆਣ ਯੋਜਨਾਵਾਂ ਦੇ ਵਿੱਚ ਵੀ ਰਾਸ਼ਨ ਕਾਰਡ ਦੇ ਜ਼ਰੀਏ ਸਮਾਜਿਕ ਕਲਿਆਣ ਯੋਜਨਾਵਾਂ ਦਾ ਲਾਭ ਹੈ ਜਿਹੜਾ ਉਹ ਚੱਕਿਆ ਜਾ ਸਕਦਾ ਹੈ। ਸਿੱਖਿਆ ਦੇ ਵਿੱਚ ਮਦਦ ਨੂੰ ਲੈ ਕੇ ਵੀ ਕਈ ਯੋਜਨਾਵਾਂ ਅਜਿਹੀਆਂ ਨੇ ਕਹਿੰਦੀਆਂ ਜਿਹੜੇ ਰਾਸ਼ਨ ਕਾਰਡ ਧਾਰਕਾਂ ਦੇ ਬੱਚਿਆਂ ਨੂੰ ਸਿੱਖਿਆ ਪ੍ਰਦਾਨ ਕਰਦੀਆਂ ਨੇ। ਭਾਰਤ ਦੇ ਵਿੱਚ ਰਾਸ਼ਨ ਕਾਰਡ ਦੇ ਕਈ ਤਰ੍ਹਾਂ ਦੇ ਹੁੰਦੇ ਨੇ ਕਹਿੰਦੇ, ਜਿਹੜੇ ਲੋਕਾਂ ਦੀ ਜ਼ਰੂਰਤ ਤੇ ਇਨਕਮ ਦੇ ਆਧਾਰ ਤੇ ਬਣਾਏ ਜਾਂਦੇ ਨੇ, ਤੇ ਕਈ ਰਾਸ਼ਨ ਕਾਰਡ ਅਜਿਹੇ ਵੀ ਹੁੰਦੇ ਨੇ ਜਿਨ੍ਹਾਂ ਨੂੰ ਕੇਵਲ ਆਇਡੈਂਟੀਟੀ ਲਈ ਦੇ ਹੀ ਯੂਜ਼ ਕੀਤਾ ਜਾ ਸਕਦਾ ਤੇ ਉਹਨਾਂ ਦੇ ਆਰਥਿਕ ਲਾਭ ਨਹੀਂ ਮਿਲਦਾ ਹੈਗਾ ਕੋਈ। ਰਾਸ਼ਨ ਕਾਰਡ ਇਕੱਲੇ ਭਾਰਤੀ ਨਾਗਰਿਕਾਂ ਦੇ ਉਪਲਬਧ ਹੁੰਦਾ ਤੇ ਇਹਦੇ ਵਿੱਚ ਪਰਿਵਾਰ ਨੂੰ ਮੁੱਖ ਆਵੇਦਨ ਕੀਤਾ ਜਾਂਦਾ ਤੇ ਕਿਸੇ ਵੀ ਵਿਅਕਤੀ ਦੇ ਨਾਂ ਤੋਂ ਪਹਿਲਾਂ ਰਾਸ਼ਨ ਕਾਰਡ ਹੈ ਤੇ ਉਹਨੂੰ ਲਾਭ ਨਹੀਂ ਮਿਲੂਗਾ। ਇਹਦੇ ਨਾਲ ਹੀ ਉਹਨਾਂ ਨੇ ਵੈਰੀਫਿਕੇਸ਼ਨ ਵੀ ਕਿਹਾ ਵੀ ਵੈਰੀਫਿਕੇਸ਼ਨ ਵੀ ਕੀਤੀ ਜਾਂਦੀ ਹੈ ਤੇ ਵੈਰੀਫਿਕੇਸ਼ਨ ਨੂੰ ਲੈ ਕੇ ਪਾਤਰ ਨਹੀਂ ਪਾਏ ਜਾਂਦੇ ਤਾਂ ਰਾਸ਼ਨ ਕਾਰਡ ਰੱਦ ਕਰ ਦਿੱਤਾ ਜਾਂਦਾ ਹੈ। ਰਾਸ਼ਨ ਕਾਰਡ ਦੇ ਵਿੱਚ ਮਿਲਣ ਵਾਲੀਆਂ ਸੁਵਿਧਾਵਾਂ ਦਾ ਉਹਨਾਂ ਨੇ ਜ਼ਿਕਰ ਕਰਿਆ ਕਿ ਫਸਲੀ ਬੀਮਾ, ਰਾਸ਼ਨ ਕਾਰਡ ਦੇ ਆਧਾਰ ਤੇ ਕਿਸਾਨ ਫਸਲ ਬੀਮਾ ਦੇ ਲਈ ਆਵੇਦਨ ਕਰ ਸਕਦੇ ਨੇ, ਜਿਹਨੂੰ ਪ੍ਰਕਿਰਤਿਕ ਆਪਦਾਵਾਂ ਦੇ ਕਾਰਨ ਨੁਕਸਾਨ ਤੋਂ ਰਾਹਤ ਮਿਲਦੀ ਹੈ। ਉਜਵਲ ਯੋਜਨਾ ਦੇ ਵਿੱਚ ਵੀ ਕਹਿੰਦੇ ਗੈਸ ਸਿਲੰਡਰ ਹੈ ਜਿਹੜਾ ਕਨੈਕਸ਼ਨ ਨਹੀਂ ਹੈਗਾ ਤਾਂ ਰਾਸ਼ਨ ਕਾਰਡ ਦੇ ਜ਼ਰੀਏ ਤੁਹਾਨੂੰ ਮਿਲ ਸਕਦਾ ਹੈ। ਵਿਸ਼ਵਕਰਮਾ ਯੋਜਨਾ ਹੈ, ਉਹਦੇ ਵਿੱਚ ਵੀ ਰਾਸ਼ਨ ਕਾਰਡ ਕਹਿੰਦੇ ਯੂਜ਼ ਹੁੰਦਾ ਹੈ। ਆਰਥਿਕ ਸਹਾਇਤਾ ਦੇ ਲਈ ਪੱਕਾ ਘਰ ਬਣਾਉਣ ਨੂੰ ਲੈ ਕੇ ਰਾਸ਼ਨ ਕਾਰਡ ਧਾਰਕਾਂ ਨੂੰ ਆਰਥਿਕ ਸਹਾਇਤਾ ਦਿੱਤੀ ਜਾਂਦੀ ਹੈ। ਸ਼ਰਮਿਕ ਕਾਰਡ ਜਿਹੜਾ ਕਿ ਲੇਬਰ ਕਾਰਡ ਬਣਦਾ ਹੈ, ਉਹਦੇ 'ਚ ਵੀ ਉਹਨਾਂ ਨੂੰ ਫਾਇਦਾ ਮਿਲਦਾ ਹੈ। ਫਿਰ ਮਹਿਲਾਵਾਂ ਦੇ ਲਈ ਸਿਲਾਈ ਮਸ਼ੀਨ ਵਾਲੀ ਯੋਜਨਾ ਹੈ ਕਹਿੰਦੇ ਉਹ ਵੀ, ਕਿਉਂਕਿ ਰਾਸ਼ਨ ਕਾਰਡ ਤੋਂ ਇੱਕ ਫ੍ਰੀ ਰਾਸ਼ਨ ਯੋਜਨਾ, ਇਹਦੇ ਵਿੱਚ ਕੁੱਲ ਮਿਲਾ ਕੇ ਇਹ ਹੈ ਵੀ ਰਾਸ਼ਨ ਕਾਰਡ ਜਿਨ੍ਹਾਂ ਨੂੰ ਹੁਣ ਹੈਗਾ ਤਾਂ ਉਹਨਾਂ ਦਾ ਮਤਲਬ ਇਹ ਹੈ ਵੀ ਆਖਰ ਉਹ ਜਾਂ ਤਾਂ ਜ਼ਰੂਰਤਮੰਦ ਨੇ ਤੇ ਉਸ ਕੈਟਾਗਰੀ ਨੂੰ ਉਹ ਪੂਰਾ ਕਰਦੇ ਨੇ। ਇਸੇ ਦੇ ਲਈ ਰਾਸ਼ਨ ਕਾਰਡ ਨੂੰ ਲੈ ਕੇ ਜਿਹੜੀਆਂ ਕਈ ਸਕੀਮਾਂ ਨੇ, ਉਹ ਥਰੂ RationCard ਤੁਸੀਂ ਸਿੱਧੇ ਤੌਰ ਤੇ ਲੈ ਸਕਦੇ ਹੋ, ਜਿਵੇਂ ਤੁਹਾਨੂੰ ਦੱਸਿਆ। ਤੇ ਇਹਦੇ ਵਿੱਚ ਇਹ ਵੀ ਹੈ ਵੀ ਇਕੱਲੇ ਸਸਤੇ ਰਾਸ਼ਨ ਨੂੰ ਲੈ ਕੇ ਨਹੀਂ, ਬਲਕਿ ਬਕਾਇਦਾ ਤੌਰ ਤੇ ਜਿਹੜੇ ਪਰਿਵਾਰ ਯਾਨੀ ਕਿ ਸੱਚੀਓਂ ਅਸਮਰਥ ਨੇ, ਉਹਨਾਂ ਦੇ ਵਾਸਤੇ ਅਲੱਗ-ਅਲੱਗ ਸਕੀਮਾਂ ਨੇ ਜਿਹੜੀਆਂ ਉਹ ਚਲਾਈਆਂ ਹੋਈਆਂ ਨੇ।